ਕਹਿੰਦੇ Punjab & Sind Bank ਬਾਰੇ ਜਾਣਕਾਰੀ ਦੇ ਦਿਓ, ਕਹਿੰਦੇ ਬੈਂਕ ਨਿਲਾਮ ਹੋਣ ਜਾ ਰਿਹਾ, ਕਹਿੰਦੇ ਇਹ ਰੌਲਾ ਪੈ ਰਿਹਾ।
Punjab & Sind ਨਹੀਂ, ਨਿਲਾਮ ਨਹੀਂ ਹੁੰਦਾ।
ਜੀ।
ਅੱਜ ਕੱਲ੍ਹ ਕੀ ਹੈ ਕਿ ਬੈਂਕਾਂ 'ਤੇ ਸੰਕਟ ਹੈ, ਬੈਂਕਾਂ ਕੋਲ ਨਗਦੀ ਦੀ ਕਿੱਲਤ ਹੈ।
ਹੂੰ। ਜੀ।
ਕਿਉਂਕਿ ਹੁਣ ਦੇਖੋ ਨਾ, ਇੱਕ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਲੋਕਾਂ ਦੀ ਸੇਵਿੰਗ ਤੇਜ਼ੀ ਨਾਲ ਖਤਮ ਹੋਈ ਕਰੋਨਾ ਤੋਂ ਬਾਅਦ, ਠੀਕ ਹੈ ਜੀ।
ਹੂੰ ਹੂੰ ਬਿਲਕੁਲ।
ਲੋਕਾਂ ਨੇ ਜਿਹੜੀ ਬਚੀ ਖੁਚੀ ਸੀ ਉਹ ਕਢਾਈ ਖਰਚੇ ਤੋਰਨ ਵਾਸਤੇ। ਸੈਕੰਡ ਚੀਜ਼ ਇਹ ਆ ਕਿ ਸਾਡੇ ਸਲੋ ਡਾਊਨ ਆ ਗਿਆ, ਠੀਕ ਹੈ।
ਹੂੰ।
ਥਰਡ ਚੀਜ਼ ਇਹ ਆ ਕਿ ਬੈਂਕਾਂ ਦੇ NPS ਵਗੈਰਾ ਜਿਹੜੇ ਬਹੁਤ ਜ਼ਿਆਦਾ ਨੇ, ਕਈ ਸਮੱਸਿਆਵਾਂ ਨੇ, ਤਾਂ ਬੈਂਕਿੰਗ ਸੈਕਟਰ ਦਾ ਇੱਕ ਸੰਕਟ ਹੈ।
ਹੂੰ। ਜੀ। ਹੂੰ।
ਇਹ ਆ ਕਿ ਕਈ ਬੈਂਕ ਅੱਗੇ ਵੀ ਦੇਖੇ ਮਰਜ ਹੋ ਜਾਂਦੇ ਆ।
ਮਰਜ਼ ਹੋ ਸਕਦਾ, ਬਿਲਕੁਲ।
ਭਾਰਤ ਹਾਲੇ ਉਸ ਮਾਨ ਤੇ ਨਹੀਂ ਪਹੁੰਚਿਆ ਜਿੱਥੇ ਬੈਂਕਿੰਗ ਸੈਕਟਰ ਜਿਹੜਾ ਹੈ ਆਪਣਾ ਕੋਲੈਪਸ ਕਰ ਜਾਏਗਾ ਸਾਰੇ ਦਾ ਸਾਰਾ। ਇਹ ਹੋ ਸਕਦਾ ਕਿ ਬੈਂਕ ਅਮਰਜ ਕਰ ਦੇਣ ਕਿਸੇ ਦੂਜੇ ਬੈਂਕ 'ਚ, ਠੀਕ ਹੈ ਨਾ ਜੀ।
ਹੂੰ। ਜੀ।
ਸੋ ਇਹ ਨਿਲਾਮ ਨਹੀਂ, ਐਸੀ ਮੇਰੇ ਖਿਆਲ ਦੇ ਨਾਲ ਸਾਨੂੰ ਗੱਲ ਨਹੀਂ ਕਰਨੀ ਚਾਹੀਦੀ ਫਿਲਹਾਲ।
ਹੂੰ।
ਤੇ ਦੂਜੀ ਗੱਲ ਆ ਕਿ ਕੋਈ ਬੈਂਕ ਜੇ ਮੰਨ ਲਓ ਦਿਵਾਲੀਆ ਹੋ ਜਾਂਦਾ ਹੈ, ਦਿਵਾਲੀਆ ਸ਼ਬਦ ਆਪਾਂ ਇਸਤੇਮਾਲ ਕਰ ਲੈਂਦੇ ਹਾਂ, ਜੇ ਬਿਲਕੁਲ ਉਹ ਕਹਿ ਲਓ ਕਿ ਢਹਿ ਜਾਂਦਾ ਹੈ, ਤਦ ਵੀ ਇੱਕ ਨਿਸ਼ਚਿਤ ਰਕਮ ਜਿਹੜੀ ਹੈ ਉਹ ਤੁਹਾਨੂੰ ਮਿਲੇਗੀ ਮਿਲੇਗੀ।
ਉਹ ਮਰਜ਼ ਹੋਣ ਦਾ ਜ਼ਰੂਰ ਹੋ ਸਕਦਾ ਹੈ। ਜੀ। ਬਿਲਕੁਲ। ਹੂੰ। ਹੂੰ। ਹੂੰ।
ਸ਼ਾਇਦ ਉਹ 2 ਕੇ 5 ਲੱਖ ਹੈ, ਉਹ ਉਹਨਾਂ ਰੁਪਈਆ ਤੁਹਾਨੂੰ ਮਿਲਣਾ ਹੀ ਮਿਲਣਾ ਜੇ।
ਜੀ। ਸ਼ਾਇਦ ਤੁਸੀਂ ਦੱਸਿਆ ਵੀ ਸੀ ਇੱਕ ਵਾਰੀ ਪਹਿਲਾਂ 10% ਸੀ, ਫਿਰ ਹੁਣ ਸ਼ਾਇਦ 40% ਦੇ ਨੇੜੇ ਹੈ ਉਹ।
ਹਾਂਜੀ, ਉਹ 60ਵੇਂ ਚ ਕੁਝ ਕੁ ਹਜ਼ਾਰ ਸੀ, ਫਿਰ ਬਾਅਦ ਦੇ ਵਿੱਚ ਅਮੈਂਡਮੈਂਟ ਲਿਆਂਦੀ ਸੀ ਇਹਨਾਂ ਨੇ, ਸੋਧ ਲਿਆ ਕੇ, ਤੇ ਉਹ ਇੱਕ ਰਕਮ ਜਿਹੜੀ ਆ ਨਿਸ਼ਚਿਤ ਕਰ ਦਿੱਤੀ ਸੀ, ਉਹ ਲੱਖਾਂ 'ਚ ਆ, ਹੁਣ ਮੈਨੂੰ ਐਗਜ਼ੈਕਟ ਤੇ ਯਾਦ ਨਹੀਂ ਹੈ ਸਰ।
ਹੂੰ। ਜੀ ਜੀ। ਹੂੰ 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 ਜੀ ਜੀ ਜੀ। ਮਿੰਟੂ ਜੀ, ਆਪਾਂ ਠਾਹ ਠਾਹ ਖੜਕੇ ਦੜਕੇ ਦੀਆਂ ਗੱਲਾਂ ਕਰ ਰਹੇ ਸੀ ਤੇ ਇੱਕ ਮਾਹੌਲ ਪੰਜਾਬ ਦੇ ਵਿੱਚ ਹੋਰ ਵੀ ਬਣਿਆ ਹੋਇਆ, ਪੁਲਿਸ ਚੌਂਕੀਆਂ ਤੇ ਥਾਣਿਆਂ ਤੇ ਜਿਹੜੇ ਕਿਤੇ ਕੋਈ ਰੌਲਾ ਪੈਂਦਾ, ਠਾਹ ਠਾਹ ਹੁੰਦਾ, ਖੜਕਾ ਹੁੰਦਾ। 10ਵੀਂ ਕੁ ਵਾਰ ਕਹਿੰਦੇ ਫੇਰ ਖੜਕਾ ਹੋ ਗਿਆ।
ਆਹ ਦੇਖੋ ਨਾ, ਕਈ ਗੱਲਾਂ ਨਾ ਬੜੀਆਂ ਤਕਨੀਕੀ ਤੌਰ ਤੇ ਸਮਝਣ ਵਾਲੀਆਂ ਦੀਆਂ। ਮਿਨੀਮਮ ਸ਼ੇਅਰ ਹੋਲਡਿੰਗ 51% ਕਰ ਰਿਹਾ ਜੀ ਤੇ ਗਵਰਨਮੈਂਟ, ਬਾਕੀ ਸਟੇਕ ਸੈਲ ਹੋ ਰਿਹਾ।
ਜੀ।
ਉਹਦੇ 'ਚ ਕੀ ਹੁੰਦਾ ਹੈ, 51% ਗਵਰਨਮੈਂਟ ਰੱਖ ਲੂਗੀ, 49% ਹਿੱਸਾ ਜਿਹੜਾ ਉਹ ਪ੍ਰਾਈਵੇਟ ਪਲੇਅਰਾਂ ਕੋਲ ਚਲਾ ਜਾਊਗਾ, ਬੈਂਕ ਨੂੰ ਪੈਸਾ ਮਿਲ ਜਾਏਗਾ, ਸਾਹ ਸੌਖਾ ਹੋ ਜਾਏਗਾ।
ਹੂੰ। ਹੂੰ। ਜੀ।
ਪਰ 51 ਦਾ ਮਤਲਬ ਆਪਾਂ ਕਹਿੰਦੇ ਨਾ 49 51 ਦੀ ਗੇਮ, ਜਿਹੜਾ 51 ਵਾਲਾ ਹੁੰਦਾ ਸਰ ਤਾਂ ਉਹ ਭਾਰੀ ਹੋਇਆ, ਤਾਂ ਪ੍ਰਬੰਧ ਦੇ ਵਿੱਚ, ਫੈਸਲਿਆਂ ਦੇ ਵਿੱਚ ਉਹ ਕਹਿ ਲਓ ਕਿ ਉਹਦੀ ਲੱਤ ਉੱਤੇ ਰਹਿ ਗਈ।
ਹੂੰ ਹੂੰ। ਹੂੰ। 51% ਵਾਲਾ। ਜੀ।
ਆ ਰੋਹਿਤ ਜੀ ਨੇ ਬੜਾ ਆਸਾਨ ਕਰ ਦਿੱਤਾ ਇਸ ਮਸਲੇ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਜੈ ਕਨਵਾਰਸੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ।